ਇਹਦਾ ਇਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ, ਜੋ ਕਿ ਅਸੀਂ ਕਰਾ ਨਹੀਂ ਪਾ ਪਾਉਂਦੇ।
ਕਿਸ ਚੀਜ਼ ਦਾ ਇਲਾਜ?
ਥੈਲੇਸੀਮੀਆ ਬਿਮਾਰੀ ਨਾਮ। ਛੇ ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ, ਸੱਤ ਸਾਲ ਦੀ ਹੋ ਚੁੱਕੀ ਹੈ। ਛੇ ਮਹੀਨਿਆਂ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸਨੂੰ। ਪੈਸੇ ਦੀ ਦਿੱਕਤ ਆ ਰਹੀ ਹੈ, ਅਸੀਂ ਇਹਦਾ ਬੋਨ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ। ਤੀਹ ਤੋਂ ਪੈਂਤੀ, ਤੀਹ ਤੋਂ ਚਾਲੀ ਲੱਖ ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ। ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ, ਘੱਟ ਤੋਂ ਘੱਟ ਮਦਦ ਹੋ ਸਕਦੀ ਹੈ, ਐਨ ਆਰ I ਵੀਰ ਸਾਡੀ ਮਦਦ ਜ਼ਰੂਰ ਕਰਨ। ਪਾਪਾ ਇਹਨਾਂ ਦੇ ਦਿਹਾੜੀ ਟੱਪਾ ਹੀ ਕਰਦੇ ਨੇ। ਹਾਂਜੀ।
ਕਿੰਨੀ ਦਿਹਾੜੀ ਕਰਦੇ?
ਦਿਹਾੜੀ ਇੱਦਾਂ ਹੀ ਹੈ, ਤਿੰਨ ਸੌ ਚਾਰ ਸੌ ਇਸ ਤਰ੍ਹਾਂ ਹੋ ਜਾਂਦੀ। ਹਾਂਜੀ। ਨਹੀਂ, ਮੈਡੀਸਿਨ ਨਾਲ ਕੋਈ ਦਿੱਕਤ ਨਹੀਂ ਹੁੰਦੀ। ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ, ਬੁਖਾਰ ਹੋ ਜਾਂਦਾ।
ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ। ਸੋ ਕਿਸੇ ਵ- ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ। ਇਹ ਗੁੱਸਾ ਆਵੇ ਕਿ ਵੀ ਕਿਉਂ ਨਾ। ਇੱਕ ਛੋਟੀ ਬੱਚੀ ਆ, ਕਿਸ ਬਿਮਾਰੀ ਨਾਲ ਪੀੜਤ ਹੈ, ਸੋ ਸਾਰੀ ਗੱਲਬਾਤ ਜਿਹੜੀ ਆ ਪੇਰੈਂਟਸ ਦੇ ਨਾਲ ਜ਼ਰੂਰ ਅਸੀਂ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਪ੍ਰਦੀਪ ਕੌਰ।
ਮੈਂ ਦੇਖਿਆ ਵੀ ਸੋਸ਼ਲ ਮੀਡੀਆ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ ਤੇ ਵਾਇਰਲ ਹੋਈ ਤੁਹਾਡੀ, ਮਤਲਬ ਕਿਉਂ ਮਤਲਬ ਵੀਡੀਓ ਜਿਹੜੀ ਵਾਇਰਲ ਕਰਨ ਦੀ ਲੋੜ?
ਵੀਡੀਓ ਇਸ ਲਈ ਵਾਇਰਲ ਕਰਨ ਦੀ ਲੋੜ ਪਈ ਕਿ ਇਹਦਾ ਇਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ, ਜੋ ਕਿ ਅਸੀਂ ਕਰਾ ਨਹੀਂ ਪਾ ਪਾਉਂਦੇ।
ਕਿਸ ਚੀਜ਼ ਦਾ ਇਲਾਜ?
ਥੈਲੇਸੀਮੀਆ ਬਿਮਾਰੀ ਨਾਮ।
ਕਿੰਨੇ ਚਿਰ ਤੋਂ ਬੱਚੀ ਜਿਹੜੀ ਗੰਭੀਰ ਹੈ ਇਸ ਬਿਮਾਰੀ?
ਛੇ ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ, ਸੱਤ ਸਾਲ ਦੀ ਹੋ ਚੁੱਕੀ ਹੈ। ਛੇ ਮਹੀਨਿਆਂ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸਨੂੰ।
ਮੰਨ ਲਓ ਹੁਣ ਤੱਕ ਜਿਹੜਾ ਮਤਲਬ ਕਿੱਥੇ ਜਿਹੜੀ ਹੈ ਟ੍ਰੀਟਮੈਂਟ ਜਿਹੜੀ ਹੈ ਕਿਸ ਮਤਲਬ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ?
ਸ਼੍ਰੀ ਗੁਰੂ ਰਾਮਦਾਸ ਤੋਂ ਬਲੱਡ ਚੜਵਾਈ ਦਾ ਇਸਨੂੰ ਪੰਦਰਾਂ ਦਿਨਾਂ ਬਾਅਦ। ਹਾਂਜੀ।
ਮੰਨ ਲਓ ਹੁਣ ਤੱਕ ਜਿਹੜਾ ਮਤਲਬ ਕਿਸ ਚੀਜ਼ ਦੀ ਜਿਹੜੀ ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ?
ਪੈਸੇ ਦੀ ਦਿੱਕਤ ਆ ਰਹੀ ਹੈ, ਅਸੀਂ ਇਹਦਾ ਬੋਨ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ।
ਕਿ- ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ?
ਆਪਰੇਟ ਤੀਹ ਤੋਂ ਪੈਂਤੀ, ਤੀਹ ਤੋਂ ਚਾਲੀ ਲੱਖ ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ, ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਹੀ ਅਸੀਂ ਇਲਾਜ ਕਰਵਾਵਾਂਗੇ।
ਨਹੀਂ, ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਨੇ ਦੱਸਿਆ ਜਾਂ ਕਿਹਨੇ ਦੱਸਿਆ?
ਡਾਕਟਰ ਸ਼ਰੂਤੀ ਲੁਧਿਆਣੇ ਤੋਂ ਹੁੰਦੀ ਹੈ। ਹਾਂਜੀ।
ਕਿੱਥੇ, ਇੱਥੇ ਅੰਮ੍ਰਿਤਸਰ ਆਉਂਦੇ ਜਾਂ ਕਿਵੇਂ?
ਅੰਮ੍ਰਿਤਸਰ। ਹਾਂਜੀ।
ਕਿੰਨਾ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ?
ਟਾਈਮ ਇਹਨਾਂ ਦਾ, ਇਸ ਬੱਚਿਆਂ ਦਾ, ਯਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜਾਏ ਉਹ ਬੈਟਰ ਹੈ, ਜਦੋਂ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ। ਹਾਂਜੀ।
ਕੋਈ ਤੁਹਾਨੂੰ ਜਿਹੜਾ ਸਮਾਂ ਸੀਮਤ ਦੇ ਵਿੱਚ ਦੱਸਿਆ ਹੋਏਗਾ ਨਾ ਕੋਈ?
ਹਾਂਜੀ, ਇਲਾਜ ਤੇ ਸਾਨੂੰ ਇਹ ਦੱਸਿਆ ਕਿ ਹੁਣ ਹੀ ਕਰਵਾਉਣਾ ਬਿਹਤਰ ਰਹੇਗਾ। ਹਾਂਜੀ।
ਮਤਲਬ ਜਿਹੜੀ ਮਤਲਬ ਮੈਡੀਸਨ ਜਾਂ ਟ੍ਰੀਟਮੈਂਟ ਉਹ ਤਾਂ ਵੈਸੇ ਤੁਹਾਡੀ ਚੱਲ ਹੀ ਰਹੀ ਹੈ?
ਸੱਤ ਸਾਲ। ਹਾਂਜੀ, ਮੈਡੀਸਨ ਚੱਲ ਰਹੀ। ਹਾਂਜੀ।
ਕਿੰਨੇ ਦਿਨਾਂ ਬਾਅਦ ਜਿਹੜਾ ਵਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ?
ਪੰਦਰਾਂ ਦਿਨਾਂ ਬਾਅਦ। ਹਾਂਜੀ।
ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਵਾ ਜਾਂ ਕਿਵੇਂ?
ਹਾਂਜੀ, ਹੋ ਜਾਂਦਾ। ਕਦੇ ਕਦੇ ਦਿੱਕਤ ਆਉਂਦੀ ਹੈ, ਪਰ ਹੋ ਜਾਂਦਾ।
ਉਹ ਹਸਪਤਾਲੋਂ ਅਰੇਂਜ ਹੁੰਦਾ ਕਿ ਜਾਂ ਮਤਲਬ ਜਿਹੜੀਆਂ ਲੱਗੀਆਂ?
ਹਸਪਤਾਲ।
ਹਸਪਤਾਲ ਤੋਂ। ਹਾਂਜੀ।
ਮਤਲਬ ਇਹ ਜਿਹੜੀ ਆ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਮਤਲਬ ਵੈਸੇ ਸੇਵਾ ਦੇ ਤੌਰ ਤੇ ਹੋਈ?
ਨਹੀਂ, ਬਲੱਡ ਫ੍ਰੀ ਮਿਲਦਾ, ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ। ਹਾਂਜੀ।
ਮਤਲਬ ਵੈਸੇ ਤਾਂ ਸਰਕਾਰ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ, ਹੋ ਸਕਦਾ ਮਤਲਬ ਪ੍ਰੋਸੈਸ ਚੱਲ ਰਿਹਾ ਹੈ, ਜਿਹੜੀ ਇਸ ਚੀਜ਼ ਦੀ ਮੈਡੀਸਨ ਆ ਉਹ ਫ੍ਰੀ ਜਿਹੜੀ ਆ ਇਸ ਬ- ਬ- ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ, ਮਤਲਬ ਇਸ ਤਰ੍ਹਾਂ ਦਾ ਹੈ ਕੋਈ ਜਾਂ ਕਿਵੇਂ?
ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ। ਹਾਂਜੀ।
ਮਤਲਬ ਜਿਹੜੀ ਫ੍ਰੀ ਆਉਂਦੀ ਹੈ?
ਹਾਂਜੀ, ਉਹ ਖਾਂਦੇ ਨਹੀਂ ਹੈਗੇ। ਹਾਂਜੀ।
ਮਤਲਬ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਵਾ ਡਾਕਟਰ ਸਾਹਿਬ ਵੱਲੋਂ ਟਾਈਮ ਜਿਹੜਾ ਉਹ ਦਿੱਤਾ, ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸ ਦਿਓ।
ਪੈਂਤੀ ਤੋਂ ਚਾਲੀ ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ।
ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ ਕਿਹੜੀ ਜਿਹੜੀ ਰਿਪੋਰਟ ਹੈ?
ਇਹ ਇਹਦੀਆਂ ਰਿਪੋਰਟਾਂ ਨੇ ਜਿਸ ਤੋਂ ਸਾਨੂੰ ਪਤਾ ਲੱਗਾ ਸੀ ਕਿ ਥੈਲੇਸੀਮੀਆ ਦੀ ਬਿਮਾਰੀ ਹੈ ਇਸਨੂੰ।
ਇਹ ਤਾਂ ਦੂਜੇ ਬਸ
ਹਾਂ, ਜਿਸ ਤੋਂ ਅਸੀਂ ਪੰਦਰਾਂ ਦਿਨਾਂ ਬਾਅਦ ਬਲੱਡ ਲਗਵਾਉਂਦੇ ਹਾਂ। ਇੱਥੇ ਸਾਰੀ ਡਿਟੇਲ ਦਿੱਤੀ ਹੋਈ।
ਇਹ ਸਾਰੀ ਜਿਹੜੀ ਡਾਇਰੀ ਬਣੀ?
ਹਾਂਜੀ, ਡਾਇਰੀ। ਪੰਦਰਾਂ ਦਿਨਾਂ ਬਾਅਦ ਜਾਈਦਾ, ਉਹ ਨੋਟ ਸਾਰਾ ਕਰਦੇ। ਹਾਂਜੀ।
ਮਤਲਬ ਹੁਣ ਟਾਈਮ ਹੋ ਗਿਆ ਕਿ ਜਾਂ ਮਤਲਬ ਕਰਾਏ ਜੋ?
ਨਹੀਂ ਜਾਣਾ। ਹਾਂਜੀ।
ਮਤਲਬ ਕਿਸ ਦਿਨ ਦੀ ਤਰੀਕ ਆ?
ਪੰਦਰਾਂ ਦਿਨ ਹੋ ਗਏ, ਅਸੀਂ ਹੁਣ ਜਾਣਾ। ਹਾਂਜੀ।
ਹੁਣ ਜਿਹੜੀ ਇਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨ ਆਰ ਆਈ ਵੀਰ ਨੇ, ਉਹਨਾਂ ਤੋਂ ਕਿਸ ਚੀਜ਼ ਦੀ ਮਦਦ ਦੀ ਗੱਲ?
ਅਸੀਂ ਉਹਨਾਂ ਤੋਂ ਮਦਦ ਕਰਦੇ ਹਾਂ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ, ਘੱਟ ਤੋਂ ਘੱਟ ਮਦਦ ਹੋ ਸਕਦੀ ਹੈ, ਐਨ ਆਰ ਆਈ ਵੀਰ ਸਾਡੀ ਮਦਦ ਜ਼ਰੂਰ ਕਰਨ।
ਮਤਲਬ ਕੌਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ, ਕਿਵੇਂ ਜਿਹੜਾ ਸਰਕਲ ਜਿਹੜਾ ਚੱਲਦਾ?
ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਇੱਕੋ ਹੀ। ਹਾਂਜੀ।
ਕੀ ਕਰਦੇ ਵਾ ਫਿਰ?
ਪਾਪਾ ਇਹਨਾਂ ਦੇ ਦਿਹਾੜੀ ਟੱਪਾ ਹੀ ਕਰਦੇ ਨੇ। ਹਾਂਜੀ।
ਕਿੰਨੀ ਦਿਹਾੜੀ ਕਰਦੇ?
ਦਿਹਾੜੀ ਇੱਦਾਂ ਹੀ ਹੈ, ਤਿੰਨ ਸੌ ਚਾਰ ਸੌ ਇਸ ਤਰ੍ਹਾਂ ਹੋ ਜਾਂਦੀ। ਹਾਂਜੀ।
ਉਸ ਨਾਲ ਤਾਂ ਫਿਰ ਕਰਦਾ ਹੀ ਮਹਾਂ ਜਿਹੜਾ।
ਹਾਂ ਹਾਂਜੀ।
ਹੁਣ ਅਜੇ ਤੱਕ ਤੁਹਾਡੇ ਤੋਂ ਕੋਲ ਕੋਈ ਜਿਹੜੀ ਅਮਾਉਂਟ ਨਹੀਂ ਇਕੱਠੀ ਹੋਈ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਹਾਂਜੀ, ਨਹੀਂ।
ਹੁਣ ਤੁਹਾਡੇ ਤੱਕ ਜੇ ਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ ਗੂਗਲ ਪੇ ਨੰਬਰ ਉਹ ਇੱਥੇ ਜ਼ਰੂਰ ਮੈਂਸ਼ਨ ਕਰਾਂਗੇ, ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਤਾਂ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਸ਼ਿਕਾਰ ਮਾਸੀਆਂ ਸਾਡਾ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ।
ਇਸ ਟਾਈਮ ਜਿਹੜੀ ਬੱਚੀ ਆ ਘਰੇ ਰਹਿੰਦੀ ਜਾਂ ਪੜ੍ਹਦੀ ਸਟੱਡੀ ਕਰਦੀ?
ਫਸਟ ਕਲਾਸ 'ਚ ਪੜ੍ਹਦੀ। ਹਾਂਜੀ।
ਮਤਲਬ ਦਿੱਕਤ ਜਿਹੜੀ ਬੱਚੀ ਨੂੰ ਕੋਈ ਆਂਦੀ ਤਾਂ ਨਹੀਂ ਮੈਡੀਸਨ ਜਿਵੇਂ ਚੱਲ ਰਹੀ ਹੈ, ਇਸ ਨਾਲ ਕੋਈ ਦਿੱਕਤ ਨਹੀਂ ਅਜੇ ਤੱਕ ਨਹੀਂ ਆਂਦੀ ਕਿ ਮਤਲਬ ਜਿਵੇਂ ਥੋੜ੍ਹੀ ਬਹੁਤ ਚੱਲ ਰਹੀ ਹੈ?
ਨਹੀਂ, ਮੈਡੀਸਿਨ ਨਾਲ ਕੋਈ ਦਿੱਕਤ ਨਹੀਂ ਹੁੰਦੀ। ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ, ਬੁਖਾਰ ਹੋ ਜਾਂਦਾ। ਹਾਂਜੀ।
ਫਿਰ ਜਿਹੜੀ ਟ੍ਰਿਪ ਫਿਰ ਮਤਲਬ ਉਹ ਟ੍ਰੀਟਮੈਂਟ ਜਿਹੜੀ ਸਾਰੀ ਉੱਥੋਂ ਫਿਰ ਕਰਦੇ ਹੋਣੇ ਸਾਰੀ ਅੰਮ੍ਰਿਤਸਰ ਤੋਂ ਜਿਹੜਾ ਫਿਰ ਰਾਬਤਾ ਹੁੰਦਾ?
ਹਾਂਜੀ, ਜੋ ਜੋ ਆਪਾਂ ਬਲੱਡ ਚੜਵਾਵਾਂਗੇ, ਇਸ ਦੀ ਗਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ।
ਥੋੜ੍ਹਾ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸੰਸਥਾ ਬਣ ਜਾਂਦੀ ਕਦੀ, ਉਹਨਾਂ ਨੇ ਕਦੀ ਮਤਲਬ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਕ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜ੍ਹੀ ਬਹੁਤ ਕੀਤੀ ਇਸ ਚੀਜ਼ ਦੀ?
ਹਾਂਜੀ, ਉਹਨਾਂ ਨੂੰ ਸਕੂਲ ਵਾਲਿਆਂ ਨੂੰ ਦੱਸਿਆ ਹੋਇਆ। ਹਾਂਜੀ।
ਸੋ ਬੱਚੀ ਨਾਲ ਵੀ ਥੋੜ੍ਹੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਠੀਕ ਬੇਟਾ ਜੀ।
ਕੀ ਨਾਮ ਆ? ਸਕੂਲੇ ਜਾਂਦੇ? ਕਿਹੜੇ ਸਕੂਲੇ?
ਕਿਹੜੀ ਕਲਾਸ 'ਚ? First class.
ਸੋ ਇਹ ਸੀ ਮਾਸੂਮ ਬੱਚੀ ਜਿਹੜੀ ਆ ਕਿ ਇਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ। ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ, ਚਲੋ ਅਸੀਂ ਇਸ ਚੀਜ਼ ਨੂੰ ਨਹੀਂ ਕਹਿੰਦੇ ਹੈਗੇ, ਕੁਦਰਤੀ ਅੰਜਾਮ ਦੇਣ ਹੈ, ਪਰ ਉਸਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ, ਕਿਉਂਕਿ ਬੱਚੀ ਹੈ, ਬੱਚੀ ਚਲੋ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ, ਪਰ ਕਿਸੇ ਜਿਹੜੇ ਵਿਅਕਤੀ ਦੀ ਹੁੰਦਾ ਤਾਂ ਉਹ ਇਸ ਵਕਤ ਮੇਰੇ ਖਿਆਲ ਨਾਲ ਟੈਨਸ਼ਨ ਦੇ ਵਿੱਚ ਜ਼ਰੂਰ ਆ ਜਿਹੜਾ ਹੋਣਾ ਸੀ, ਤਾਂ ਟੈਨਸ਼ਨ ਨਾਲ ਹੀ ਉਹ ਮਤਲਬ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦਾ ਹੈ। ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਇਹ ਮਤਲਬ ਹੈਗੇ ਨੇ ਪੀੜਤ ਨੇ, ਲੋੜਵੰਦ ਪਰਿਵਾਰ ਨੇ, ਸੋ ਇਹਨਾਂ ਦੀ ਜਿਹੜੀ ਐਨ ਆਰ ਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਮਦਦ ਜ਼ਰੂਰ ਕਰਨ। ਸੋ ਰਕਮ ਜਿਹੜੀ ਹੈ ਵੱਡੀ ਹੈ। ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਆਲੇ ਦੁਆਲੇ ਜਿਹੜਾ ਘੁੰਮ ਕੇ ਜਾਂ ਦੂਰ ਨੇੜੇ ਜਾ ਕੇ ਪੇਜਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ, ਕੋਈ ਹੱਦ ਤੱਕ ਹੋ ਵੀ ਗਈ ਆ, ਤਾਂ ਅਮਾਉਂਟ ਵੀ ਬਹੁਤ ਵੱਡੀ ਆ, ਮਤਲਬ ਕਰੋੜਾਂ ਦੇ ਵਿੱਚ ਜਿਹੜੀ ਆ ਦੱਸੀ ਆ ਜੀ। ਇਹ ਅਮਾਉਂਟ ਛੋਟੀ ਵੀ ਮਤਲਬ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ, ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ। ਪਰਿਵਾਰ ਲੋੜਵੰਦ ਨਹੀਂ ਇੰਨੀ ਵੱਡੀ ਜਿਹੜੀ ਰਕਮ ਹੈ ਹੋ ਰਹੀ ਆ, ਮਤਲਬ ਕੋਈ ਕਿਸੇ ਵੇਲੇ ਤਾਂ ਐਡੀ ਜਿਹੜੀ ਰਕਮ ਹੈ ਵੱਡੇ ਵੱਡੇ ਜਿਹੜੇ ਨੇ ਰਸੂਖ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ। ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜ਼ਰੂਰ ਕਰਨੀ ਚਾਹੀਦੀ ਹੈ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।